ਮਾਮੀ, ਪੰਗਾ ਹੀ ਲੈ ਲਿਆ ਮੈਂ ਤਾਂ।
ਓਹੋ, ਕੀ ਹੋ ਗਿਆ? ਮੇਰੇ ਤਾਂ ਜਾਨ ਹੀ ਕੱਢ ਲਈ ਸੀ।
ਅੱਛਾ, ਕੀ ਕਰੀ ਜਾਂਦੀ ਪਹਿਲਾਂ ਦੱਸ ਤੇ, ਕੋਲੇ ਤਾਂ ਹੈ ਨੀ ਤੇਰੇ ਕੋਲੇ ਕੋਈ?
ਨਾ ਨਾ, ਕੋਲੇ ਕੋਈ ਵੀ ਨਹੀਂ, ਰੈਸਟ ਕਰੀ ਜਾਂਦੀ ਸੀ ਮੈਂ ਤਾਂ, ਸਾਰਾ ਕੰਮ ਧੰਦਾ ਨਿਬੇੜ ਲਿਆ ਸਾਰਾ। ਤੇ ਤੇਰੀ ਨਾਨੀ ਤੇ ਤੇਰੇ ਮਾਮਾ ਤਾਂ ਗਏ ਹੋਏ ਆ ਜੀ ਕਿਸੇ ਦੇ ਬੈਠਣ।
ਅੱਛਾ। ਹੂੰ।
ਉਹ ਤਾਂ ਉਹਨਾਂ ਨੂੰ ਤਾਂ ਲੱਗੂਗਾ ਜਾਣ ਜਾਣ ਤੇ ਸ਼ਾਮ ਹੋ ਜੂਗੀ, ਰਾਤ ਹੀ ਰਹਿਣਗੇ ਉਹ ਤਾਂ ਫਿਰ ਦੋਨੇ।
ਅੱਛਾ ਅੱਛਾ। ਤੇ ਹੁਣ ਆਏ ਆ ਨਾ, ਜਿੱਥੇ ਜਿੱਥੇ ਨਾ ਪਹੁੰਚੇ ਰਵੀ ਤੇ ਉੱਥੇ ਪਹੁੰਚੇ ਕਵੀ।
ਹੂੰ।
ਕਹਾਵਤ ਸੁਣੀ ਵੀ ਹੈ?
ਅੱਛਾ ਅੱਛਾ, ਕਿਹੜਾ ਕਵੀ ਪਹੁੰਚ ਗਿਆ?
ਕਵੀ ਇਹ ਪਹੁੰਚ ਗਿਆ ਵੀ ਮੈਂ ਖਾ ਲਈ ਸੀ ਗੋਲੀ। ਠੀਕ ਹੈ, ਗੋਲੀ ਖਾ ਲਈ ਤੇ ਇਧਰੋਂ ਉਹ ਇਹਨੂੰ ਘਰ ਵਾਲੇ ਨੂੰ ਮੇਰੇ ਨੂੰ ਆ ਗਿਆ ਮਹੀਨਾ।
ਅੱਛਾ। ਕਾਹਦੀ ਗੋਲੀ ਖਾ ਲਈ? ਕਿਉਂ ਖਾ ਲਈ? ਕਿਹਦੀ ਕਿਹੜੀ ਗੋਲੀ ਹੁੰਦੀ ਹੈ?
ਉਹ ਪਤਾ ਕੀ ਹੈ, ਅੱਜ ਨਾ ਪਤਾ ਕੀ ਹੈ, ਸਾਰੇ ਗਏ ਵੇ ਹੈਗੇ, ਹੁਣ ਪਾਪਾ ਵੀ ਗਿਆ ਵਾ ਉੱਧਰ ਦੀਵਾਲੀ ਦੇਣ ਵਾਸਤੇ ਭੈਣ ਨੂੰ। ਤੇ
ਅੱਛਾ ਅੱਛਾ, ਉਹ ਗੋਲੀ ਖਾ ਲਈ ਜਿਹੜੀ ਨਹੀਂ ਖਾਣੀ ਚਾਹੀਦੀ, ਜਿਹੜੀ ਦਿੱਕਤਾਂ ਹੀ ਖਾਂਦੀ।
ਮੇਰੀ ਨਹੀਂ, ਕਿਉਂ ਨਹੀਂ ਖਾਣੀ ਚਾਹੀਦੀ ਆ? ਅੱਗ ਕਰਦੇ ਨੇ ਉਹ ਤੋਂ, ਤੂੰ ਕਹਿੰਦੀ ਹੁੰਦੀ ਸੀ ਗੋਲੀ ਪਵਾ, ਮੈਂ ਕਹਿੰਦੀ ਹੁੰਦੀ ਸੀ, ਹੁਣ ਤੂੰ ਕਹਿੰਦੀ ਨਹੀਂ ਖਾਣੀ ਚਾਹੀਦੀ। ਹੂੰ।
ਇੱਕ ਵਾਰ ਤਾਂ ਘੱਟ ਹੀ ਲੱਗਦਾ ਹੈਗਾ, ਮੁੜ ਕੇ ਤਿੰਨ ਵਾਰ ਤਾਂ ਵਧੀਆ ਲੱਗ ਜਾਂਦੀ ਹੈ।
ਪਹਿਲੇ ਗੇੜੇ ਤਾਂ ਫਿਰ ਗਰਮੀ, ਉਹ ਪਤਾ ਕੀ ਉਹਦੇ ਅੰਦਰ ਜਿਹੜਾ ਕੈਮੀਕਲ, ਉਹ ਪਹਿਲੀ ਵਾਰ ਤਾਂ ਗਰਮੀ ਕਢਾ ਦਿੰਦਾ ਜਲਦੀ, ਉਦੋਂ ਬਾਅਦ ਨਹੀਂ ਫਿਰ ਨਿਕਲਣ ਦਿੰਦਾ।
ਅੱਛਾ ਅੱਛਾ।
ਹੁਣ ਮੈਨੂੰ ਆ ਨਾ ਮਨਪ੍ਰੀਤ ਕਹਿੰਦੀ ਨਾ ਕਿ ਅੱਜ ਨਾ ਜੀ ਤੁਸੀਂ ਨਾ ਗੋਲੀ,
ਪਿਆਰ ਵਾਲਾ ਕੈਮੀਕਲ ਹੁੰਦਾ।
ਹਾਂ ਪਿਆਰ ਵਾਲਾ ਕੈਮੀਕਲ ਹੁੰਦਾ ਨਾ। ਮੈਨੂੰ ਕਹਿੰਦੀ ਕਿ ਤੁਸੀਂ ਨਾ ਅੱਗੇ ਆ ਜਾਓ ਤੇ ਅੱਜ ਆਪਾਂ ਵਧੀਆ।
ਮੈਨੂੰ ਵੈਸੇ ਤਾਂ ਮੈਂ ਤੁਹਾਨੂੰ ਮਨਾ ਹੀ ਕਰਦੀ ਹੁੰਦੀ ਹਾਂ ਵੀ ਨਾ ਖਾਇਆ ਕਰੋ, ਮੈਨੂੰ ਤੁਹਾਡੀ ਬਹੁਤ ਫਿਕਰ ਹੁੰਦੀ ਹੈਗੀ। ਪਰ ਖੁਰਾਕ ਵੀ ਤਾਂ ਮੈਂ ਤੈਨੂੰ ਫੁੱਲ ਰੱਖਦੀ ਹਾਂ ਨਾ।
ਹੂੰ। ਹਾਂ ਉਹ ਪਈ
ਓਨੀ ਖੁਰਾਕ ਮੈਂ ਨਾ ਤੇਰੇ ਮਾਮੇ ਨੂੰ ਨਹੀਂ ਦਿੰਦੀ ਜਿੰਨੀ ਤੈਨੂੰ ਦਿੰਦੀ ਹੈਗੀ।
ਉਹ ਮਾਮੀ ਪਤਾ ਕੀ ਗੱਲ, ਉਹ ਗੱਲ ਪਤਾ।
ਇੱਕ ਤਾਂ ਤੂੰ ਇੱਥੇ ਪੜਿਆ ਬੜਿਆ ਗਾ, ਵੱਡਾ ਹੋਇਆ ਗਾ, ਅਸੀਂ ਵਿਆਹ ਕਰਤਾ ਤੇਰਾ, ਕਰਨਾ ਪਿਆ ਮੈਨੂੰ ਤਾਂ ਬਣਨਾ ਪਿਆ ਵਿਚੋਲਣ ਤੇਰੀ।
ਹੂੰ। ਉਹ ਤਾਂ ਕਰਨਾ ਹੀ ਪੈਂਦਾ ਹੁਣ, ਐਂ ਤਾਂ ਹੁਣ ਆਪਾਂ ਆਪਣਾ ਰਿਲੇਸ਼ਨ ਦੇਖ, ਮੈਂ ਤਾਂ ਮਨਪ੍ਰੀਤ ਨਾਲੋਂ ਜ਼ਿਆਦਾ ਸਮਝਿਆ ਤੈਨੂੰ, ਹੁਣ ਮੈਂ ਤਾਂ ਕੋਈ ਫਰਕ ਰੱਖਿਆ ਨਹੀਂ ਗਾ।
ਹੁਣ ਮੇਰੀ ਬੀਬੀ ਵੀ ਨਣਦ ਹੈ, ਬੀਬੀ ਜੀ ਤਾਂ ਕਹਿ ਰਹੇ ਸੀ ਵੀ ਤੈਨੂੰ ਲੈ ਕੇ ਜਾਵਾਂਗੇ, ਪਰ ਮੈਂ ਕਿਹਾ ਵੀ ਕਰਨ ਤਾਂ ਹੈਗਾ, ਇਹਨੂੰ ਛੱਡ ਦੇ ਸਾਡੇ ਕੋਲੇ ਜਸਮੀਤ ਨੂੰ, ਵੀ ਜਸਮੀਤ ਤਾਂ ਸਾਡੇ ਕੋਲ ਹੀ ਰਹੂਗਾ ਜਦੋਂ ਅਸੀਂ ਪਾਲਿਆ ਹੈਗਾ, ਵੱਡਾ ਕੀਤਾ ਹੈਗਾ।
ਹੂੰ। ਹੂੰ। ਹਾਂ। ਹੂੰ, ਤੇ ਮਾਮੀ ਹੁਣ ਇਹ ਮਨਪ੍ਰੀਤ ਮੇਰੀ ਗੱਲ ਤਾਂ ਸੁਣ, ਜੇ ਮੇਰੇ ਨਾਲ ਜਿਹੜੀ ਬੀਤੀ
ਹੂੰ ਹੂੰ।
ਤੇ ਮਨਪ੍ਰੀਤ ਕਹਿੰਦੀ ਖਾਇਓ, ਤੇ ਮੈਨੂੰ ਪਤਾ ਨਹੀਂ ਸੀ ਤੇ ਵੀ ਇਹਨੂੰ ਮਹੀਨਾ ਆਉਣਾ ਹੈ। ਤੇ ਹੁਣ ਆ ਕੇ ਕਹਿੰਦੀ ਮੇਰਾ ਤਾਂ ਮਹੀਨਾ ਆਊਗਾ, ਤੇ ਗੋਲੀ ਖਾਧੀ ਨੂੰ ਮੈਨੂੰ ਹੋ ਗਿਆ ਘੰਟਾ, ਤੇ ਮੇਰਾ ਤਾਂ ਹੁਣ ਐ ਹੋ ਕੇ ਨਾ।
ਅੱਛਾ, ਮੰਨੇ ਨੂੰ ਵੀ ਤੁਸੀਂ ਚਸਕਾ ਪਾਤਾ ਕਿ?
ਤੇ ਚਸਕਾ ਕੀ ਪਤਾ, ਮੈਂ ਇੱਕ ਦੋ ਵਾਰੀ
ਹੂੰ ਹੂੰ।
ਕੀਤਾ ਜਦੋਂ, ਤੇ ਉਸ ਤੋਂ ਬਾਅਦ ਇਹ ਕਹਿੰਦੀ ਕਿ ਮੈਨੂੰ ਸਵਾਦ,
ਤੂੰ ਦੇਖ ਲੈ, ਦੋਨੇ ਭੈਣਾਂ ਨੂੰ ਤੰਗ ਕਰਦਾ, ਉਧਰੋਂ ਮੰਨੇ ਨੂੰ ਤੰਗ ਕਰਦਾ, ਉਧਰੋਂ ਮੈਨੂੰ ਤੰਗ ਕਰਦਾ ਹੈ।
ਹਾਂ ਇਹ ਕਹਿੰਦੀ ਵੀ ਸਵਾਦ ਹੀ ਬਹੁਤ ਆਉਂਦਾ ਮੈਨੂੰ ਤਾਂ।
ਫਿਰ ਕਹਿੰਦੀ ਮੈਨੂੰ ਤਾਂ ਸਵਾਦ ਉਸ ਜਿਹਾ ਚਾਹੀਦਾ, ਇੱਕ ਦਿਨ ਸਵਾਦ ਦੇਤਾ ਸੀ ਮੈਨੂੰ ਸਮਾਰ ਕੇ। ਫਿਰ ਮੈਂ ਕਿਹਾ ਚੱਲ, ਕਹਿੰਦੀ ਵੀ ਅੱਜ ਮੈਨੂੰ ਸਵਾਦ ਬਹੁਤ ਆਈ ਜਾਂਦਾ।
ਕੀ ਹੋ ਗਿਆ ਸੀ?
ਮੈਂ ਕਿਹਾ ਚੱਲ ਠੀਕ ਹੈ ਵੀ ਸਵਾਦ ਦੇ ਕੇ ਦੇਖ ਲੈਂਦੇ ਹਾਂ। ਤੇ ਅੱਜ ਮੈਂ ਖਾ ਲਈ ਤੇ ਅੱਜ ਉਹਨੂੰ ਮਹੀਨਾ ਮਾਮੀ ਹੁਣ ਕਿੱਧਰ ਜਾਵਾਂ ਹੁਣ ਮੈਂ, ਤੇਰੇ ਸਿਵਾ ਹੁਣ ਮੇਰਾ ਕੌਣ ਹੈ?
ਅੱਛਾ।
ਹੁਣੇ ਦੱਸ ਮੈਨੂੰ।
ਇਹਨੂੰ ਮਹੀਨਾ
ਮੈਨੂੰ ਪਤਾ ਨਹੀਂ ਸੀ ਤੇ ਹੁਣ ਮੈਂ ਕਿਹਦੇ ਨਾਲ ਕਰਾਂ, ਹੁਣ ਮੈਂ ਕੰਧ 'ਚ ਮੋਰਾ ਕੱਢਾਂ ਕਿ ਕੀ?
ਫਿਰ ਇੱਧਰ ਤਾਂ ਤੇਰੀ ਨਾਨਾ ਨਾਨੀ ਤੇ ਹੈ ਨੀ ਗੇ, ਮਾਮਾ ਤੇਰੇ ਗਏ ਹੋਏ ਆ ਤੇ ਹੁਣ ਮੰਨੇ ਨੂੰ ਕੀ ਬਹਾਨਾ ਲਾਏਂਗਾ, ਕਿਵੇਂ ਆਏਗਾ?
ਹੂੰ। ਉਹਨੂੰ ਬਹਾਨਾ ਤਲਾ ਦੂੰਗਾ ਮੈਂ।
ਮੈਂ ਤਾਂ ਤਿਆਰ ਬੈਠੀ ਹਾਂ ਜੀ, ਇੱਕ ਭੈਣ ਨੇ ਤੇ ਦੂਜੀ ਤਾਂ ਤਿਆਰ ਹੀ ਰਹੂਗੀ ਨਾ, ਤੈਨੂੰ ਪਤਾ ਹੀ ਇੱਥੇ ਕੰਮ ਆਊਗੀ।
ਹੂੰ। ਤੇ ਫਿਰ ਹੁਣ ਕਿਵੇਂ ਕਰੀਏ?
ਹੁਣ ਜਸਮੀਤ ਮੈਂ ਹੁਣ ਕਿਹਨੂੰ ਦੱਸਾਂ, ਤੂੰ ਹੈਗਾ, ਤੂੰ ਸੋਚ, ਆਈ ਵਾਰ ਮੈਂ ਹੀ ਦੱਸਦੀ ਹਾਂ ਤੈਨੂੰ ਆਈ ਹੁਣ ਮੈਂ ਹੁਣ ਕੀ ਦੱਸਾਂ। ਮੰਨੇ ਨੂੰ ਤਾਂ ਆਪਾਂ ਕਹਿ ਵੀ ਨਹੀਂ ਸਕਦੇ, ਚਲੋ ਮਾਮਾ ਤੇ ਤੇਰਾ ਨਾਨਾ ਤਾਂ ਇੰਨਾ ਸ਼ੱਕ, ਨਾਨੀ ਨਹੀਂ ਕਰਦੇ ਇੰਨਾ ਸ਼ੱਕ। ਹੂੰ।
ਹਾਂ, ਇਹ ਤਾਂ ਹੈ, ਸ਼ੱਕ ਤਾਂ ਨਹੀਂ ਕਰਦੇ। ਹੁਣ ਇੱਧਰ ਹੁਣ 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 ਇਹਨੂੰ ਸ਼ੱਕ ਹੋਊਗਾ ਇਸ ਗੱਲ ਦੇ ਵੀ ਖਾ ਲਈ ਤੇ ਹੁਣ ਕਿੱਧਰ ਗਿਆ।
ਤੇ ਮੰਨੇ ਤਾਂ ਪੜ੍ਹੀ ਲਿਖੀ ਹੈਗੀ, ਉਹਨੂੰ ਤਾਂ ਇੰਨਾ ਤਾਂ ਕਹਿ ਵੀ ਨਹੀਂ ਸਕਦਾ। ਤੇਰੇ ਸਾਹਮਣੇ ਖਾ ਲਈ।
ਤੇ ਮੈਂ ਤਾਂ ਖਾ ਲਈ, ਮੈਂ ਤੈਨੂੰ ਕਹਿ ਬੈਠਾ ਵੀ ਮੈਨੂੰ ਤਾਂ ਮਰਾ ਕੇ ਰੱਖਤਾ ਤੂੰ। ਹੁਣ ਆਏ ਐ, ਇੱਕ ਕੰਮ ਹੋ ਸਕਦਾ,
ਹੂੰ ਹੂੰ।
ਜੇ ਤੁਸੀਂ ਮੰਨੋ ਹੁਣ ਤੁਸੀਂ ਆਓ ਮੇਰੇ ਕੋਲ ਇੱਥੇ, ਆਪਣੇ ਮਾਮੇ ਨੂੰ ਨਾਲ ਲਿਆਓ।
ਮਾਮਾ ਤੇ ਤੇਰੀ ਨਾਨੀ ਤੇ ਗਈ ਹੋਈ ਹੈ।
ਤੇ ਫਿਰ ਹੁਣ ਕਿਵੇਂ ਕਰੋਗੇ ਫਿਰ? ਜਾਂ ਤੁਸੀਂ ਆ ਜਾਓ, ਤੂੰ ਬਹਾਨਾ ਲਾ ਦੇਣਾ ਵੀ ਦੀਵਾਲੀ ਤੁਸੀਂ ਦੇਣ ਨਹੀਂ ਗਏ ਤੇ ਫਿਰ ਮੈਂ ਦੀਵਾਲੀ ਦੇ ਆਉਣੀ ਹੈ। ਹਜੇ ਤਾਂ ਟਾਈਮ ਬਥੇਰਾ ਪਿਆ ਹੈ, ਆ ਜਾਏਂਗੀ ਤੂੰ, ਫਿਰ ਕੀ ਹੈ ਤਾਂ।
ਨਹੀਂ ਹੈ ਤਾਂ ਆਪਣੇ ਥੋੜੀ ਦੂਰ ਹੀ ਹੈ ਢਾਣੀਆਂ, ਮੈਂ ਤਾਂ ਤੁਰ ਕੇ ਵੀ ਆ ਜਾਊਂਗੀ ਪਰ ਖੇਤ।
ਤੁਸੀਂ ਰਾਤ ਨੂੰ ਗੱਲਾਂ ਗੱਲਾਂ ਕਰੀ ਜਾਇਓ ਤੇ ਰਾਤ ਨੂੰ ਹੌਲੀ ਕਿਤੇ ਆ ਜੀ ਤੇ ਮੇਰਾ ਕੰਮ ਸਰ ਜਾਊਗਾ। ਐਂ ਤੇ ਕਹਿਣਾ ਕੰਮ ਜਾਂ ਅੱਜ ਅੱਜ ਮੇਰੀ ਕਢਾ ਦੇਣਾ ਵੀ ਤੁਸੀਂ ਤੇ ਗੱਲਾਂ ਬਾਤਾਂ ਕਰ ਲਿਓ, ਉਹਨਾਂ ਨਾਲ ਸ਼ੱਕ ਵੀ ਨਹੀਂ ਹੋਣਾ, ਨਾਲੇ ਆਪਣਾ ਕੰਮ ਵੀ ਚੱਲ ਜਾਊਗਾ।
ਗੱਲਾਂ ਕਰੀ ਜਾਵਾਂ?
ਆਈ ਹੋ
ਗੱਲਾਂ ਬਾਤਾਂ ਕਿਵੇਂ ਹੋਣਗੀਆਂ?
ਆਪਾਂ ਨਹੀਂ ਕਰਨੇ, ਤੁਸੀਂ ਉਹਦੇ ਨਾਲ ਨਾ ਮਨਪ੍ਰੀਤ ਨਾਲ ਗੱਲਾਂ ਬਾਤਾਂ ਲੱਗੇ ਰਹੋ, ਉਹਦੇ ਮਨਪ੍ਰੀਤ ਕੋਲੇ ਪੈ ਜਿਓ ਤੇ ਰਾਤ ਨੂੰ ਹੌਲੀ ਕੁ ਦਿਨ ਉੱਠ ਕੇ ਮੇਰੇ ਕੋਲ ਬੈਠ ਕੇ ਚਾ ਜਾਓ ਬਾਹਰਲੇ ਪਾਸੇ, ਬਸ ਇੰਨਾ ਹੀ ਕੰਮ ਆ ਆਪਣਾ।
ਹੂੰ ਹੂੰ।
ਉਹ ਪਿਆਰ ਕਰਦੇ ਹੋ ਨਾ ਮੈਨੂੰ ਤੁਸੀਂ?
ਤੁਸੀਂ ਐਂ ਕਰੋ, ਤੁਸੀਂ ਦੋਨੇ ਜਣੇ ਆ ਜਾਓ ਤੇ ਇੱਧਰ ਦੇਖੋ ਜਵਾਕ ਵੀ ਹੈ ਨਾ।
ਹਾਂ
ਤੇ ਆਪਣੇ
ਹਾਂ, ਇਹ ਵੀ ਸਹੀ ਹੈ, ਇਹ ਆਈਡੀਆ ਉਹ ਤਾਂ ਸਿਆਣੀ ਹੈ ਤੂੰ ਹਨਾ।
ਤੁਸੀਂ ਦੋਨੇ ਜਣੇ ਆ ਜਾਓ ਤੇ ਉਹ ਆਪਣੇ ਸੀਰੀ ਪਾਲੇ ਵੀ ਪਏ ਆ ਇੱਥੇ, ਉਹਨਾਂ ਦੇ ਸਹਾਰੇ ਆਪਾਂ ਛੱਡ ਨਹੀਂ ਸਕਦੇ ਗੇ ਤੇ ਤੁਸੀਂ ਉੱਧਰ ਲਾਇਓ ਗੇਟ।
ਹੂੰ।
ਹੈਂ, ਉੱਧਰ ਤਾਂ ਚਲੋ ਤੁਰਿਆ।
ਅੱਛਾ ਅੱਛਾ, ਚੱਲ ਫਿਰ ਐਂ।
ਹੂੰ।
ਆਹ ਸਹੀ, ਅਸੀਂ ਆ ਜਾਂਦੇ ਹਾਂ ਨਾ, ਨਾਲੇ ਵੀ ਤੈਨੂੰ ਤਾਂ ਹੁਣ ਬੁੜੀ ਨੂੰ ਆਉਣਾ ਤਾਂ ਔਖਾ ਹੋ ਜਾਂਦਾ ਨਾ, ਇਸ ਤੋਂ ਚੱਲ ਦੋਨੇ ਮੋਟਰਸਾਈਕਲ ਤੇ ਆ ਜਾਂਗੇ।
ਹਾਂ, ਮੈਨੂੰ ਇਕੱਲੀ ਨੂੰ ਆਉਣਾ ਔਖਾ ਹੈਗਾ, ਤੁਸੀਂ ਦੋਨੇ ਜੀ ਆ ਜਾਓਗੇ।
ਪਰ ਇੱਕ ਮੇਰੇ ਵਾਅਦਾ, ਛੇਤੀ ਟਾਈਮ ਨਾਲ ਪੈ ਜਿਓ ਫਿਰ।
ਤੇ ਜਾਂ ਮਨਪ੍ਰੀਤ ਨੂੰ ਛੱਡਿਆ ਘਰੇ।
ਉੱਥੇ ਨਹੀਂ ਛੱਡਦਾ ਮੈਂ, ਫਿਰ ਇੱਥੇ ਹੀ ਆਵਾਂ, ਫਿਰ ਸ਼ੱਕ ਬਾਹਲਾ ਕਰੂਗੀ ਨਾ, ਅਸੀਂ ਤੇਰੇ ਕੋਲ ਹੀ ਆਉਂਦੇ ਹਾਂ ਫਿਰ। ਚੰਗਾ।
ਠੀਕ ਹੈ। ਤੇ ਰੋਟੀ ਪਾਣੀ ਬਣਾ ਕੇ ਰੱਖਾਂਗੇ ਮੈਂ?
ਠੀਕ ਹੈ, ਠੀਕ। ਹਾਂ, ਰੋਟੀ ਬਣਾ ਕੇ ਰੱਖੋ, ਰੋਟੀ ਇੱਥੇ ਖਾਵਾਂਗੇ ਤੇ ਟਾਈਮ ਨਾਲ ਸੌਂ ਜਿਓ ਨਾਲੇ।
ਤੇਰੀ ਫੇਵਰੇਟ ਜਿਹੜੀ ਸਬਜ਼ੀ ਹੈ, ਕਰੇਲੇ ਤੜਕ ਲੈਣੀ ਹੈ ਨਾ।
ਹਾਂ, ਬਣਾ ਲਓ, ਕੁਛ ਮਰਜ਼ੀ ਬਣਾ ਲਾ, ਆਪਣੀ ਜ਼ਹਿਰ ਬਣਾ ਲਾ, ਹੁਣ ਤਾਂ ਮੈਨੂੰ ਸੁਰਤ ਉਸ ਪਾਸੇ ਹੀ ਹੈ।
ਨਹੀਂ ਨਹੀਂ, ਮੈਂ ਨਾ ਪਤਾ ਭੇਜਣ ਲੱਗੀ ਸੀਗੀ, ਮੈਂ ਕਿਹਾ ਨਾ ਅੱਜ ਮੈਂ ਕਰੇਲੇ ਭੇਜੂੰਗੀ, ਮੈਂ ਕਿਹਾ ਫੋਨ ਤਾਂ ਨਹੀਂ ਕਰਦੀ, ਸਰਪ੍ਰਾਈਜ਼ ਦੇਵਾਂਗੀ, ਚੱਲ ਭੇਜ ਦੂੰਗੀ ਮੈਂ ਉੱਧਰ।
ਹੂੰ। ਹੂੰ।
ਤੇ ਪਰ ਐਂ ਨਹੀਂ ਪਤਾ ਸੀਗਾ ਵੀ ਆਪਾਂ ਇਕੱਠੇ ਖਾਵਾਂਗੇ ਅੱਜ।
ਹੂੰ, ਚੱਲ ਠੀਕ ਆ, ਆਉਣਾ ਫਿਰ ਮੈਂ ਜਲਦੀ ਜਲਦੀ ਹੈਂ।
ਪੈ ਗਈ ਗੋਲੀ ਤਾਂ ਤੂੰ ਰੋਜ਼ ਹੀ ਖਾ ਲਿਆ ਕਰ ਫਿਰ।
ਹੂੰ, ਬਸ ਹੁਣ ਆ ਕੇ ਦੇਖ, ਆ ਕੇ ਬਸ ਤਿਆਰ ਰਹੀ ਹੁਣ।
ਹੂੰ।
ਆ ਗਿਆ।
ਮੰਨੇ ਨੂੰ ਛੱਡਿਆ ਹੀ ਜਾਂ ਤਾਂ।
ਚੱਲ ਮੈਂ ਕੋਈ ਨਾ ਰਾਏ ਕਰਦਾ ਇਹਦੇ ਨਾਲ, ਫਿਰ ਤੁਹਾਨੂੰ ਦੁਬਾਰੇ ਦੱਸਦਾ, ਚੰਗਾ।
ਠੀਕ ਹੈ।